ਹਾਂਜੀ ਮੈਡਮ, ਕੀ ਨਾਮ ਜੀ ਆਪਣਾ?
ਪ੍ਰਿਆ।
ਤੇ ਮੈਡਮ, ਕਾਹਦੀ ਲੈਬ ਹੈਗੀ?
ਜੀਟੀਬੀ ਲੈਬੋਰੇਟਰੀ ਹੈ, ਮੈਡੀਸਿਨ ਹੋਲਸੇਲ ਤੇ ਜਾਂਦੀ ਹੈ। ਐਜ਼ ਅ ਵਰਕਰ ਆਫਿਸ ਦੇ ਅੱਗ ਲੱਗ ਚੁੱਕੀ ਹੈ, ਬਹੁਤ ਜ਼ਿਆਦਾ ਵੱਡਾ ਲੋਸ ਹੋਇਆ ਹੈ। ਸਰ ਸਾਡੇ ਹੈਗੇ ਨਹੀਂ, ਉਹ ਟੂਰ ਤੇ ਗਏ ਹੈ। ਐਜ਼ ਅ ਵਰਕਰ ਮੈਨੂੰ ਕਾਲ ਆਈ ਕਿ ਤੁਹਾਡੇ ਆਫਿਸ 'ਚ ਅੱਗ ਲੱਗ ਗਈ ਹੈ, ਤੋ ਬਹੁਤ ਵੱਡਾ ਸਾਡਾ ਜ਼ਿਆਦਾ ਲੋਸ ਹੋ ਗਿਆ ਹੈ।
ਨੁਕਸਾਨ ਹੋਇਆ ਤੁਹਾਡੀ?
ਬਹੁਤ ਵੱਡਾ ਨੁਕਸਾਨ ਹੋਇਆ। ਆਫਿਸ 'ਚ ਸਾਰਾ ਸਟਾਕ ਹੀ ਮੈਡੀਸਿਨ ਦਾ ਸੀ, ਇੱਕ ਵੀ ਚੀਜ਼ ਨਹੀਂ ਬਚੀ, 1% ਵੀ ਨਹੀਂ ਬਚਿਆ ਕੁਛ।
ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਕੋਈ ਕੈਮੀਕਲ ਵਗੈਰਾ ਵੀ ਹੈਗਾ ਸੀ ਤੁਹਾਡੀ ਲੈਬ ਦੇ ਵਿੱਚ?
ਮੈਡੀਸਿਨ ਆ ਸਰ, ਹੋਲਸੇਲ ਤੇ ਮੈਡੀਸਿਨ ਜਾਂਦੀਆਂ। ਹੁਣ ਲੋਕੀ ਕਹਿੰਦੇ ਕਿ ਗਲੀ ਵਿੱਚ ਮੈਡੀਸਿਨ ਦੀ ਸ਼ਾਪ ਵੀ ਨਹੀਂ ਹੋਣੀ ਚਾਹੀਦੀ, ਦੱਸੋ।
ਕਿੰਨਾ ਕੁ ਸਮੇਂ ਹੋ ਗਿਆ ਸੀ?
ਮੈਨੂੰ ਆਫਿਸ ਖੁੱਲ੍ਹੇ ਨੂੰ ਕਾਫੀ ਟਾਈਮ ਹੋ ਗਿਆ, ਬਟ ਮੈਨੂੰ ਐਜ਼ ਜੌਬ ਕਰਦੇ ਹਜੇ ਇੱਕ ਸਾਲ ਹੋਇਆ।
ਪਰ ਜਿਹੜਾ ਮੈਡਮ ਕੈਮੀਕਲ ਦੀ ਗੱਲ ਕੀਤੀ, ਕੋਈ ਕੈਮੀਕਲ ਹੈਗਾ ਸੀ ਅੰਦਰ ਲੈਬ ਦੇ ਵਿੱਚ?
ਬੱਚਿਆਂ ਦੇ ਸਿਰਪ ਹੈ, ਮੈਡੀਸਿਨਸ ਆ ਬਸ। ਨਾਲ ਦੀ ਮਿਲਟਨ ਵਾਲੀ ਫੈਕਟਰੀ ਨੂੰ ਅੱਗ ਲੱਗੀ, ਉਸ ਤੋਂ ਬਾਅਦ ਸਾਡੇ ਆਫਿਸ ਵਿੱਚ ਅੱਗ ਲੱਗੀ।
ਕਾਹਦੀ ਫੈਕਟਰੀ ਸੀ?
ਮਿਲਟਨ ਵਾਲਿਆਂ ਦੀ ਪਲਾਸਟਿਕ ਆ, ਪਲਾਸਟਿਕ ਨੂੰ ਅੱਗ ਬਹੁਤ ਜਲਦੀ ਫੜਦੀ ਹੈ। ਹਾਂਜੀ। ਬਸ ਕੋਈ ਮੰਗ ਨਹੀਂ, ਹੁਣ ਕੁਝ ਹੋ ਹੀ ਨਹੀਂ ਸਕਦਾ।
ਸੀਗੇ ਸਾਰੇ।
ਬਹੁਤ ਜ਼ਿਆਦਾ ਸ਼ੌਕ ਦੇ ਵਿੱਚ। ਹਾਂਜੀ ਸਰ, ਕੀ ਨਾਮ ਹੈ ਆਪਣਾ?
ਮੇਰਾ ਨਾਮ ਭੁਪਿੰਦਰਜੀਤ ਸਿੰਘ ਹੈ।
ਕਿੱਥੇ ਦੇ ਰਹਿਣ ਵਾਲੇ ਜੀ?
ਅਸੀਂ ਐਸੀ ਸਾਹਮਣੇ ਘਰ ਦੇ ਵਿੱਚ ਰਹਿਣ ਵਾਲੇ ਹਾਂ।
ਹਾਂਜੀ, ਤੇ ਅੱਗ ਕਿੰਨੇ ਕੁ ਵਜੇ ਨਾਲ ਲੱਗੀ ਸੀ?
ਸਰ, ਇਹ ਸਰ ਅਸੀਂ ਤੇ ਬਾਹਰ ਸੀਗੇ, ਸਾਨੂੰ ਲਾਗੇ ਆਏ ਆਂਢੀ ਇਹ ਘਰ ਵਾਲਿਆਂ ਨੇ ਉਠਾਇਆ ਕਿ ਸਾਹਮਣੇ ਅੱਗ ਲੱਗ ਗਈ ਹੈ। ਅਸੀਂ ਇਮੀਡੀਏਟਲੀ ਇੱਥੇ ਪਹੁੰਚੇ, ਆਂਢੀ ਗੁਆਂਢੀਆਂ ਸਾਰਿਆਂ ਨੂੰ ਦੱਸਿਆ ਕਿ ਭਾਈ ਸਾਹਿਬ, ਇੱਥੇ ਅੱਗ ਲੱਗ ਗਈ ਹੈ। ਨਹੀਂ, ਕਾਰਨ ਦਾ ਸਰ ਸਾਨੂੰ ਕੋਈ ਪਤਾ ਨਹੀਂ ਲੱਗਾ। ਸਰ, ਇਹ ਤੇ ਕਾਫੀ ਦੇਰ ਤੋਂ ਹੈ ਇਹ ਤਾਂ। ਹਾਂਜੀ, ਇਹ 10-15 ਸਾਲ ਤੋਂ ਚੱਲ ਰਹੀ ਹੈ, 15-20 ਸਾਲ ਤੋਂ। ਨਹੀਂ, ਇਹ ਪਹਿਲੀ ਵਾਰੀ ਹੋਇਆ ਜੀ ਇਹ। ਪਹਿਲੇ ਸਰ, ਇਹ ਜਾਨੀ ਨੁਕਸਾਨ ਹੋ ਸਕਦਾ ਸੀ ਜੇ ਮਹਿਕਮਾ ਨਾ ਟਾਈਮ ਤੇ ਪਹੁੰਚਦਾ ਤੇ। ਇਹ ਤੇ ਸਾਰਿਆਂ ਨੇ ਬਹੁਤ ਜ਼ੋਰ ਲਾਇਆ ਕਿ ਮਹਿਕਮੇ, ਅਸੀਂ ਘੱਟੋ ਘੱਟ ਅਸੀਂ ਸਾਰਿਆਂ ਨੇ ਫੋਨ ਕੀਤੇ, ਇਹਨਾਂ ਨੇ ਫੋਨ ਕੀਤੇ, ਸਾਰਿਆਂ ਨੇ ਫੋਨ ਕੀਤੇ ਕਿ ਭਾਈ ਸਾਹਿਬ ਪਹੁੰਚੋ। ਦੇਖੋ ਨਾ ਤੁਸੀਂ, ਅੱਗ ਹੈ, ਇਹ ਕਿੰਨੀ ਦੇਰ ਤੋਂ ਮਹਿਕਮਾ ਕੰਟਰੋਲ ਕਰ ਰਿਹਾ, ਤਾਂ ਵੀ ਕੰਟਰੋਲ ਨਹੀਂ ਹੋ ਪਾ ਰਹੀ। ਬਾਲਟੀਆਂ ਨਾਲ ਕਿੰਨੀ ਕੰਟਰੋਲ ਹੋ ਜਾਏਗੀ? ਉਹ ਦੇਖੋ ਘਰ 'ਚ ਕਿੰਨੀਆਂ ਬਾਲਟੀਆਂ ਭਰ ਕੇ ਰੱਖੀਆਂ ਹੋਈਆਂ ਨੇ, ਉਹਦੇ ਨਾਲ ਤੇ ਕੰਟਰੋਲ ਹੋ ਨਹੀਂ ਸਕਦੀ ਨਾ ਸਰ ਇਹ ਜੀ।
ਮੇਰਾ ਨਾਮ ਪ੍ਰਿਤਪਾਲ ਸਿੰਘ ਹੈ ਜੀ। ਵੀਰ ਜੀ, ਅੱਗ ਸਾਨੂੰ ਵੀ ਇੱਥੋਂ ਆਂਢ ਗੁਆਂਢ ਪਤਾ ਲੱਗਾ ਸੀ, ਅਸੀਂ ਜਸਟ ਖਾਣਾ ਖਾ ਰਹੇ ਸੀਗੇ ਤੇ ਉਹਨਾਂ ਨੇ ਆਣ ਕੇ ਦੱਸਿਆ ਕਿ ਵੀ ਇੱਥੇ ਅੱਗ ਬਹੁਤ ਜ਼ਿਆਦਾ ਭਿਅੰਕਰ ਲੱਗ ਗਈ ਹੈ ਤੇ ਅਸੀਂ ਫਟਾਫਟ ਬਾਹਰ ਨਿਕਲੇ, ਫਿਰ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕੀਤਾ। ਉਹ ਗੱਡੀ ਤੰਗ ਗਲੀ ਹੋਣ ਕਰਕੇ ਇੱਧਰੋਂ ਦੀ ਆ ਨਹੀਂ ਸਕੀ, ਫਿਰ ਉਹਨਾਂ ਨੇ ਉੱਪਰੋਂ ਦੀ ਮਤਲਬ ਕਿ ਟਰਨ ਕਰਕੇ ਤੇ ਫਿਰ ਇੱਥੋਂ ਤੱਕ ਪਹੁੰਚੀ। ਤੇ ਜਸਟ ਇੱਥੇ ਇੱਕ ਮਤਲਬ ਕਿ ਇੱਕ ਰਿਹਾਇਸ਼ੀ ਏਰੀਆ ਹੈ, ਰਿਹਾਇਸ਼ੀ ਏਰੀਆ ਦੇ ਵਿੱਚ ਇੱਥੇ ਫੈਕਟਰੀਆਂ ਅਲਾਓ ਕਿਹਨੇ ਕੀਤੀਆਂ? ਇਹਦੇ ਪਿੱਛੇ ਕੌਣ ਹੈ ਮਾਸਟਰਮਾਈਂਡ? ਇਹ ਤੇ ਮਤਲਬ ਕਿ ਇਲਾਕੇ ਦੇ ਮਤਲਬ ਕਿ ਜਿਹੜੇ ਮੋਤਬਰ ਬੰਦੇ ਉਹਨਾਂ ਨੂੰ ਪੁੱਛਿਆ ਜਾਏ ਨਾ। ਅਸੀਂ ਕਾਰਪੋਰੇਸ਼ਨ ਦੇ ਵਿੱਚ ਇਹ ਸਵਾਲ ਚੁੱਕਾਂਗੇ। ਦੇਖੋ, ਕੱਲ੍ਹ ਨੂੰ ਇਹ
ਕਾਹਦੀ ਲੈਬ ਹੈਗੀ ਹੈ?
ਪਤਾ ਨਹੀਂ ਜੀ, ਇਹਨਾਂ ਦੇ ਕਹਿਣ ਦੇ ਮੁਤਾਬਕ ਇੱਥੇ ਕੋਈ ਕੈਮੀਕਲ ਦੀ ਲੈਬਸ ਹੈ, ਕੋਈ ਦਵਾਈ ਦੀਆਂ ਫੈਕਟਰੀਆਂ ਨੇ, ਕੋਈ ਕੀ ਪਤਾ ਅੰਦਰ ਕੋਈ ਫਰਦਰ ਕੋਈ ਮਤਲਬ ਕਿ ਕੈਮੀਕਲਸ ਹੈਗੇ ਨੇ ਜਿਹਦੇ ਨਾਲ ਅੱਗ ਇੰਨੀ ਫੈਲ ਗਈ ਹੈ। ਹੁਣ ਇਹ ਨਹੀਂ ਪਤਾ ਲੱਗਾ ਇੱਧਰ ਫੈਲੀ ਹੈ ਜਾਂ ਉੱਧਰੋਂ ਫੈਲੀ ਹੈ। ਦੇਖੋ, ਇੱਕ ਰਿਹਾਇਸ਼ੀ ਏਰੀਆ, ਉਹਨਾਂ ਦੇ ਨਾਲ ਮੈਲਟ ਹੋ ਰਹੀ ਹੈ, ਮਤਲਬ ਕਿ ਬਾਰੀ ਦੇ ਨਾਲ ਜਿੰਨੀ ਵੀ ਸਟੀਮ ਕਰਕੇ, ਹੀਟ ਕਰਕੇ ਇੰਨੀ ਮੈਲਟ ਬਾਰੀ ਹੋ ਗਈ, ਉਹਨਾਂ ਦਾ ਸਾਰਾ ਪਲਾਸਟਿਕ ਵਗੈਰਾ ਜਿਹੜੀ ਬਾਰੀ ਦੇ ਉੱਤੇ ਲੱਗਾ ਸੀ ਉਹ ਪਿਘਲ ਰਿਹਾ। ਆਲੇ ਦੁਆਲੇ ਦੇ ਘਰਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਭਾਜੀ ਉਹਨਾਂ ਦੇ। ਉਹ ਦੇਖੋ, ਸਾਨੂੰ ਨਹੀਂ ਪਤਾ, ਸਾਨੂੰ ਇੱਥੇ ਰਹਿੰਦੇ 5-7 ਸਾਲ ਹੋ ਗਏ, 10 ਸਾਲ।
ਅੱਗ ਲੱਗੀ ਨੂੰ ਜਸਟ ਮੇਰਾ ਖਿਆਲ 8 ਵਜੇ ਦੀ ਅੱਗ ਲੱਗੀ ਹੋਈ ਹੈ ਤੇ ਮਤਲਬ ਕਿ ਇਹ ਹੌਲੀ ਹੌਲੀ ਆਪਣੇ ਇਲਾਕੇ ਵਾਲੇ ਇਕੱਠੇ ਹੋ ਰਹੇ ਨੇ। ਇਹਨਾਂ ਨੇ ਫਾਇਰ ਬ੍ਰਿਗੇਡ ਵਾਲਿਆਂ ਤੱਕ ਅਪਰੋਚ ਕੀਤੀ। ਅਪਰੋਚ ਕਰਕੇ ਉਹਨਾਂ ਨੇ ਮਤਲਬ ਕਿ ਇੱਥੇ ਆਉਣ ਲੱਗਿਆ ਉਹਨਾਂ ਨੂੰ, ਦੇਖੋ ਇਲਾਕਾ ਤੰਗ ਹੋਣ ਕਰਕੇ ਉਹਨਾਂ ਨੂੰ ਆਉਣ ਲੱਗਿਆ ਵੀ ਬੜੀ ਦਿੱਕਤ ਦਾ ਸਾਹਮਣਾ ਕਰਨਾ ਪਿਆ। ਤੇ ਹੁਣ ਦੇਖੋ ਉਹ ਕਾਫੀ ਸਾਰੇ ਇਲਾਕੇ ਦੇ ਲੋਕ ਇਕੱਠੇ ਹੋ ਕੇ, ਦੇਖੋ ਜਦੋਂ ਨੁਕਸਾਨ ਹੁੰਦਾ ਆ ਉਹਦੇ ਵਿੱਚ ਦੇਖੋ ਆਪਾਂ ਇੱਕ ਦੂਜੇ ਦੇ ਸਾਰੇ ਅੰਗ ਸੰਗ ਆ, ਕਿਸੇ ਦੇ ਦੁੱਖ ਦੇ ਵਿੱਚ ਸਾਨੂੰ ਸ਼ਰੀਕ ਹੋਣਾ ਪੈਂਦਾ ਆ ਸਾਡਾ। ਤੇ ਸਾਨੂੰ ਇਹ ਅਸੀਂ ਦੇਖੋ ਉੱਪਰ ਟੈਰਿਸ ਤੇ ਚੜ੍ਹ ਕੇ ਦੇਖੋ ਮਤਲਬ ਕਿ ਲੋਕੀ ਪਾਣੀ ਦੀਆਂ ਬਾਲਟੀਆਂ ਪਾ ਰਹੇ ਨੇ, ਸਾਰਾ ਕੁਝ ਕਰ ਰਹੇ ਨੇ, ਟੋਟਲ ਮਤਲਬ ਕਿ ਆਲ ਓਵਰ ਲੱਗੇ ਹੋਏ, ਸਾਰਾ ਇਲਾਕਾ ਲੱਗਿਆ। ਦੇਖੋ ਕਿਸੇ ਦੇ ਦੁੱਖ ਦੇ ਵਿੱਚ ਸ਼ਰੀਕ ਹੋ ਕੇ ਨਾ ਕਿਸੇ ਦਾ ਦੁੱਖ ਕੱਟਿਆ ਜਾਂਦਾ। ਸਾਡਾ ਇਹ ਮਕਸਦ ਹੈ, ਮੁੱਖ ਮਕਸਦ ਹੈ ਇਲਾਕੇ ਦੇ ਵਿੱਚ ਹੋਰ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਜਾਏ। ਇੱਥੇ ਤੇ ਚਲੋ ਫੈਕਟਰੀ ਬੰਦ ਸੀ, ਕੋਈ ਅੰਦਰ ਵਰਕਰ ਨਹੀਂ ਸੀ। ਜੇ ਅੰਦਰ ਕੋਈ ਵਰਕਰ ਹੁੰਦਾ ਜਾਂ ਕੁਛ ਹੁੰਦਾ ਤੇ I think ਕਿ ਬਈ ਇੱਥੋਂ ਕੋਈ ਬਾਹਰ ਨਹੀਂ ਸੀ ਨਿਕਲ ਸਕਦਾ। ਤੇ ਇਹ ਰਿਹਾਇਸ਼ੀ ਏਰੀਆ, ਰਿਹਾਇਸ਼ੀ ਏਰੀਆ ਦੇ ਵਿੱਚ ਇਸ ਤਰ੍ਹਾਂ ਇਹ ਮਤਲਬ ਕਿ ਬੈਕ ਸਾਈਡ ਸਾਰੀਆਂ ਕੋਠੀਆਂ ਬਣੀਆਂ ਹੋਈਆਂ, ਇੱਥੇ ਵੀ ਕੈਮੀਕਲ ਦੀ ਫੈਕਟਰੀ ਹੈ, ਇਹਦੀ ਪਿੱਛੇ ਬੈਕ ਵੀ ਕੈਮੀਕਲ ਦੀ ਫੈਕਟਰੀ ਹੈ। ਅਸੀਂ ਅਪੀਲ ਕਰਦੇ ਹਾਂ ਇਹ ਰਿਹਾਇਸ਼ੀ ਏਰੀਆ, ਰਿਹਾਇਸ਼ੀ ਏਰੀਆ ਦੇ ਵਿੱਚ ਪਲੀਜ਼ ਕਾਰਪੋਰੇਸ਼ਨ ਨੂੰ ਅਸੀਂ ਇਹ ਮੰਗ ਕਰਾਂਗੇ ਕਿ ਬਈ ਕਾਰਪੋਰੇਸ਼ਨ ਇੱਥੇ ਪਲੀਜ਼ ਜਰਾ ਆ ਕੇ ਦੇਖੋ, ਇੱਥੇ ਜੋ ਵੀ ਫੈਕਟਰੀਆਂ ਹੈਗੀਆਂ ਰਿਹਾਇਸ਼ੀ ਏਰੀਆ, ਰਿਹਾਇਸ਼ੀ ਏਰੀਆ 'ਚ ਫੈਕਟਰੀਆਂ ਜਿਹੜੀਆਂ ਆਊਟਰ ਤੇ ਕਰਨ। ਸਿਰਫ ਇਹੋ ਹੀ ਰਿਕੁਐਸਟ ਹੈ ਸਾਡੀ ਇਲਾਕੇ ਵਾਲੇ। ਬਾਕੀ ਅਸੀਂ ਕਾਰਪੋਰੇਸ਼ਨ ਦੇ ਜਿਹੜੇ ਕਮਿਸ਼ਨਰ ਸਾਹਿਬ ਹੈ ਉਹਨਾਂ ਤੱਕ ਵੀ ਅਪਰੋਚ ਕਰਾਂਗੇ। ਸਾਰੇ ਇਲਾਕੇ ਦੇ ਵਿੱਚ ਮਤਲਬ ਕਿ ਬਹੁਤ ਜ਼ਿਆਦਾ ਸਹਿਮ ਦਾ ਮਾਹੌਲ ਆ ਔਰ ਬਹੁਤ ਜ਼ਿਆਦਾ ਲੋਕੀ ਡਰੇ ਹੋਏ ਨੇ। ਉਹਨਾਂ ਦੇ ਘਰ ਵਾਲਿਆਂ ਦਾ ਇੱਕ ਵਾਰੀ ਤੁਸੀਂ ਜਾ ਕੇ ਪਲੀਜ਼ ਉਹਨਾਂ ਦਾ ਇੰਟਰਵਿਊ ਲਓ, ਉਹ ਦੇਖੋ ਉਹਨਾਂ ਦਾ ਕੀ ਹਾਲ ਹੋ ਰਿਹਾ। ਉਹਨਾਂ ਦੀ ਅੰਦਰੋਂ ਬਾੜੀਆਂ ਸਾਰੀਆਂ ਜਿਹੜੀਆਂ ਕਬਰਡਸ ਹੈਗੀਆਂ ਨੇ ਉਹ ਮੈਲਟ ਹੋ ਰਹੀਆਂ ਨੇ। ਕਿਉਂ ਅੱਗ ਇੰਨੀ ਭਿਅੰਕਰ ਹੈਗੀ ਸੀ ਕਿ ਬਈ ਉਹਦੇ ਨਾਲ ਹੀਟ ਦਾ ਮਤਲਬ ਕਿ ਜਿਹੜੇ ਇਨਸੂਲੇਸ਼ਨ ਸਾਰੀ ਉਹਨਾਂ ਦੀ ਮਤਲਬ ਕਿ ਅੰਡਰ ਮਤਲਬ ਕਿ ਕਬਰਡ ਗਈ ਹੈ।
ਜਿਹੜੇ ਸਰ ਆਲੇ ਦੁਆਲੇ ਦੇ
ਭਾਜੀ, ਮੈਂ ਜਗਮੋਹਨ ਫਾਇਰ ਅਫਸਰ। ਸਾਨੂੰ 9:52 ਮਿੰਟ ਤੇ ਇਤਲਾਹ ਮਿਲੀ ਹੈ ਕਿ ਰਾਮ ਤਲਾਈ ਗੋਲਡਨ ਐਵਨਿਊ ਫੈਕਟਰੀ ਦੇ ਵਿੱਚ ਅੱਗ ਲੱਗੀ ਹੈ। ਇਸੇ ਵੇਲੇ ਤੁਰੰਤ ਸਾਰੇ ਫਾਇਰ ਟੈਂਡਰ ਜਿਹੜਾ ਹੈ ਮੌਕੇ ਤੇ ਕੱਢਤੇ ਹੈ ਤੇ ਆ ਕੇ ਹੀ ਥੋੜਾ ਸਾਨੂੰ ਪ੍ਰੋਬਲਮ ਆਈ ਹੈ ਰਸਤੇ ਦੀ, ਤੇ ਉਹ ਆਪਾਂ ਸਾਰਾ ਕਲੀਅਰ ਕਰਕੇ ਜੀ, ਉਹ ਆਪਾਂ ਸਾਰਾ ਕਲੀਅਰ ਕਰਕੇ ਤੇ ਹੁਣ ਅੱਗ ਬਿਲਕੁਲ ਕੰਟਰੋਲ ਹੈਗੀ ਹੈ ਤੇ ਗੱਡੀਆਂ ਸਾਰੀਆਂ ਆਪਣੀਆਂ ਇੱਥੇ ਮੌਕੇ ਤੇ ਮੌਜੂਦ ਹੈ ਤੇ ਅੱਗ ਜਿਹੜੀ ਹੈ ਬਿਲਕੁਲ ਕੰਟਰੋਲ ਹੈ।
9:52।
ਟੋਟਲ ਕਿੰਨੀਆਂ ਗੱਡੀਆਂ ਜੀ?
ਟੋਟਲ ਸਰ ਗੱਡੀਆਂ ਸਾਡੀਆਂ 10 ਆ ਚੁੱਕੀਆਂ ਜੀ ਤੇ ਇੱਕ ਵਾਟਰ ਬਾਊਜ਼ਰ ਹੈ ਜਿਹਦੇ ਵਿੱਚ ਤਿੰਨ ਗੱਡੀਆਂ ਜਿਹੜੀਆਂ ਆਪਣੀਆਂ ਆਲਰੇਡੀ ਪਾਣੀ ਦੀਆਂ ਸਟਾਕ ਹੁੰਦੀਆਂ। ਤੇ ਨਹੀਂ ਜੀ, ਉਹ ਕਾਰਨ ਦਾ ਤੇ ਬਾਅਦ ਚ ਮਾਲਕ ਹੀ ਦੱਸ ਸਕਦੇ ਜੀ। ਜਦੋਂ ਅਸੀਂ ਆਏ ਸੀ ਉਹ ਬਲਣ ਡਈ ਸੀ ਤੇ ਅਸੀਂ ਆਪਣੀ ਜਿਹੜੀ ਹੈ ਫਾਇਰ ਟੈਂਡਰ ਦੇ ਵਿੱਚ ਫੋਮ ਚਲਾ ਕੇ ਤੇ ਫਿਰ ਅੱਗ ਤੇ ਕਾਬੂ ਪਾਇਆ।
ਕਿੰਨੀਆਂ ਫੈਕਟਰੀਆਂ ਨੂੰ ਅੱਗ ਲੱਗੀ ਹੈ?
ਨਹੀਂ, ਇੱਕੋ ਹੀ ਹੈ ਜੀ।
ਇੱਕੋ ਫੈਕਟਰੀ?
ਵੇਖਣ 'ਚ ਤਾਂ ਇੱਕੋ ਹੀ ਹੈ।
ਇੱਕੋ ਹੀ ਹੈ ਜੀ।
ਜਿਹੜੀ ਦੁਕਾਨ
ਗੋਡਾਊਨ ਹੈਗਾ, ਗੋਡਾਊਨ ਹੈਗਾ। ਗੋਡਾਊਨ ਆ, ਫੈਕਟਰੀ ਦੇ ਗੋਡਾਊਨ ਆ।
ਗੋਡਾਊਨ
ਜਿਹੜੀ ਲੈਬ ਵਾਲੀ ਦੁਕਾਨ ਨੂੰ ਅੱਗ ਲੱਗੀ?
ਨਹੀਂ, ਵੇਖੋ ਜੀ, ਇਸ ਟਾਈਮ ਕੁਝ ਨਹੀਂ ਪਤਾ ਲੱਗ ਰਿਹਾ ਜੀ, ਹਨੇਰਾ ਹੈ। ਅਸੀਂ ਤੇ ਫਿਲਹਾਲ ਸਾਡਾ ਫੋਕਸ ਹੈਗਾ ਅੱਗ ਤੇ। ਅਸੀਂ ਅੱਗ ਕੰਟਰੋਲ ਕਰ ਰਹੇ, ਉਸ ਤੋਂ ਬਾਅਦ ਵੇਖਾਂਗੇ ਜੀ ਕੀ ਲੈਬ ਹੈਗੀ ਹੈ, ਕੀ ਫੈਕਟਰੀ ਹੈ। ਨੁਕਸਾਨ ਤਾਂ ਹੁਣ ਬਾਅਦ ਚ ਪਤਾ ਲੱਗੂਗਾ ਜੀ। ਮੇਨ ਜਿਹੜਾ ਸਾਡਾ ਮੋਟਿਵ ਹੈ ਕਿ ਅੱਗ ਅਸੀਂ ਕੰਟਰੋਲ ਕਰ ਰਹੇ ਜੀ।
ਇਹ ਮਾਲਕਾਂ ਨਾਲ ਸੰਪਰਕ ਹੋਇਆ?
ਹਾਂ ਬਿਲਕੁਲ ਜੀ, ਮਾਲਕ ਵੀ ਇੱਥੇ ਹੈਗੇ, ਪੂਰਾ ਸਾਨੂੰ ਸਪੋਰਟ ਕਰ ਰਹੇ ਜੀ।